ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਪਹੁੰਚੇ ਪਸ਼ੂ ਮੰਡੀ ਜਗਰਾਵਾਂ। ਹਰ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਆ ਤੇ ਅੱਜ ਦੀ ਵੀਡੀਓ 'ਚ ਕੁਛ ਪਸ਼ੂ ਵਿਖਾਵਾਂਗੇ ਤੁਹਾਨੂੰ। ਬਾਕੀ ਦੋਸਤੋ ਲੈਨੇ ਬਾਈਆਂ ਤੋਂ ਡਿਟੇਲ ਵੀ ਕੀ ਮੁੱਲ ਆ, ਕਿੰਨਾ ਰੇਟ ਆ। ਕਣੀਆਂ ਪੈ ਰਹੀਆਂ ਦੋਸਤੋ, ਤੇ ਵੀਡੀਓ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਹਾਂ ਬਈ, ਬਣਾਉਣੀ ਕੁਛ ਨਾਗ ਦੋਸਤੋ ਦਿਖਾਉਣੇ ਤੁਹਾਨੂੰ ਤਾਜ਼ੇ ਸੂਏ ਸਵਾਏ, ਦੇਖ ਸਕਦੇ ਆ। ਬਾਈ ਕਿੰਨੀਆਂ ਮੱਝਾਂ ਲੈ ਕੇ ਆਏ ਆਪਾਂ?
ਤਿੰਨ ਮੱਝਾਂ ਲੈ ਕੇ ਆਏ ਜੀ।
ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਾਈ।
ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ, ਪਿੰਡ ਕਾਲੇ ਕੇ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਪਿੰਡ, ਜ਼ਿਲ੍ਹਾ, ਤਹਿਸੀਲ। ਠੀਕ ਆ ਬਾਈ, ਵਪਾਰ ਦਾ ਕੰਮ ਆ ਆਪਣਾ?
ਹਾਂਜੀ ਹਾਂਜੀ ਬਿਲਕੁਲ।
ਠੀਕ ਆ। ਤੇ ਤਿੰਨ ਨਾਗ ਆ, ਤਿੰਨੇ ਸੂਏ ਸਵਾਏ ਹਨਾ?
ਹਾਂਜੀ, ਤਿੰਨ ਨਗ, ਤਿੰਨੇ ਸੂਏ ਸਵਾਈ, ਟੌਪ ਦੀਆਂ ਝੋਟੀਆਂ।
ਠੀਕ ਆ। ਜਿਹੜੀ ਆਪਣੀ ਆ ਪਹਿਲੇ ਨੰਬਰ ਤੇ ਝੋਟੀ ਆ, ਇਹ ਕਿੰਨੇ ਟਾਈਮ ਦੀ ਸੂਈ ਆ?
ਹਾਂਜੀ, ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ। ਤੋਰ ਦਗੇ ਬਈ।
ਹਾਂਜੀ,
ਤੇ ਹੁਣ ਦੁੱਧ ਕਿੰਨਾ ਆਊਗਾ?
ਦੁੱਧ ਪੰਦਰਾਂ ਲੀਟਰ ਹੀ ਦੁੱਧ ਆ,
ਠੀਕ ਆ, ਪੰਦਰਾਂ ਦਿਨ ਸੂਈ ਨੂੰ ਹੋ ਗਏ ਦੋਸਤੋ, ਪੰਦਰਾਂ ਕਿੱਲੋ ਦੁੱਧ ਬਾਈਆਂ ਦਾ ਵੀ ਤਿਆਰ ਹੋਊਗਾ।
ਤਿਆਰ ਆ, ਜਾਣੀ ਕਹਿਣ ਦਾ ਨਹੀਂ, ਕੰਡੇ ਵਾਲਾ ਦੁੱਧ ਆ ਪੰਦਰਾਂ ਲੀਟਰ।
ਠੀਕ ਆ, ਕੰਡੇ ਵਾਲਾ ਦੁੱਧ ਬਾਈਆਂ ਦਾ ਵੀ ਪੰਦਰਾਂ ਲੀਟਰ ਤਿਆਰ ਹੋਊਗਾ। ਦੇਖ ਸਕਦੇ ਆ ਕੱਦ ਕਾਠ ਠੀਕ ਆ, ਪਿੱਠ ਪੁੜਾ ਬਹੁਤ ਚੰਗਾ ਗਾ, ਥਣ ਹਵਾਨਾ ਦੋਸਤੋ ਬਹੁਤ ਚੰਗਾ, ਦੇਖ ਸਕਦੇ ਆ। ਮੋੜ ਲਿਆ ਬਈ। ਸੂਆ ਕਿੰਨਵਾਂ ਸੂਈ ਵੀ ਆ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ। ਤੇ ਬਈ ਮੁੱਲ ਇਹਦਾ ਜਮਾਂ ਜਾਇਜ਼ ਆ,
ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਲਓ ਜੀ, ਚਾਲੀ ਕਰਾ ਲਓ, ਪੰਤਾਲੀ ਕਰਾ ਲਓ, ਆਪਾਂ ਇੱਕ ਤੀਹ ਦੀ ਮੈਂ ਦੇਵਾਂਗੇ ਜੀ।
ਇੱਕ ਤੀਹ ਦੀ। ਠੀਕ ਆ, ਬੰਨ ਦੇ ਬਈ। ਬਾਈਆਂ ਦਾ ਵੀ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ ਦੋਸਤੋ। ਥਣ ਹਵਾਨਾ ਦੇਖ ਸਕਦੇ, ਬਹੁਤ ਸਾਫ ਸੁਥਰੀ ਝੋਟੀ ਆ। ਦੋ ਨੰਬਰ ਤੇ ਤੁਹਾਨੂੰ ਬਾਈ ਤੋਂ ਡਿਟੇਲ ਲੈ ਲੈਂਦੇ ਆ ਵੀ ਕੀ ਡਿਟੇਲ ਆ। ਜਿਹੜੀ ਆਪਣੀ ਦੋ ਨੰਬਰ ਤੇ ਆ ਬਈ, ਇਹ
ਇਹ ਮੈਂ ਪਹਿਲਾ ਸੂਆ ਸੂਈ ਆ, ਇਹਨੂੰ ਸੂਈ ਨੂੰ ਦਸ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਈ? ਠੀਕ ਆ, ਦਸ ਦਿਨ ਹੋ ਗਏ।
ਹਾਂਜੀ, ਦਸ ਦਿਨ ਹੋ ਗਏ ਜੀ।
ਠੀਕ ਆ, ਹੁਣ ਦੁੱਧ ਕਿੰਨਾ ਤਿਆਰ ਆ?
ਦੁੱਧ ਦੇ ਥੱਲੇ ਬਾਰਾਂ ਲੀਟਰ ਤਿਆਰ ਆ ਜੀ।
ਠੀਕ ਆ, ਤੋੜਨ ਨੂੰ ਤਾਂ ਰਹਿਣ ਦੇ, ਮੈਂ ਕਿਹਾ ਤੋੜ ਦੇ, ਮੈਂ ਚੱਲ ਤੋੜ ਦੇ। ਸੂਆ ਦੋਸਤੋ ਪਹਿਲਾ ਸੂਈ ਆ, ਦੇਖ ਸਕਦੇ ਦੋਂਦੀ ਆ ਦੋਸਤੋ ਬਾਈਆਂ ਦਾ ਬਈ।
ਦੋ ਦੰਦ ਆ। ਕੌਣ ਪਤਾ ਨਹੀਂ।
ਦੇਖ ਸਕਦੇ ਥਣ ਹਵਾਨਾ ਇਹਦਾ ਵੀ ਬਹੁਤ ਸਾਫ ਸੁਥਰਾ ਹੈਗਾ, ਕੱਦ ਕਾਠ ਚੰਗਾ। ਬਾਕੀ ਪੂਛ ਵੀ ਦੋਸਤੋ ਥੱਲੇ ਵਾਲ ਹੀ ਚਿੱਟੇ ਆ, ਜਮਾਂ ਜੈਡ ਬਲੈਕ ਆ, ਦੇਖ ਸਕਦੇ ਆ। ਸਿੰਘ ਲੈ ਵੀ ਦੋਸਤੋ ਦੇਖ ਸਕਦੇ ਆ, ਬਹੁਤ ਚੰਗੀ ਝੋਟੀ ਆ। ਇਹਦਾ ਵੀ ਬਾਈ ਤੋਂ ਮੁੱਲ ਪੁੱਛ ਲੈਨੇ ਕੀ ਕਰਦਾ ਗਾ।
ਬਾਈ ਇਹਦਾ ਮੁੱਲ ਕੀ ਆ?
ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ ਜੀ।
ਠੀਕ ਆ, ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂਜੀ, ਇਹ ਡੇਢ ਦੀ ਜੈਸ ਨੋ ਆਈ।
ਠੀਕ ਆ, ਜਿਹੜੀ ਆਪਣੀ ਆ ਤਿੰਨ ਨੰਬਰ ਤੇ ਝੋਟੀ ਆ, ਇਹ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਈ?
ਇਹਨੂੰ ਦਸ ਦਿਨ ਹੋ ਗਏ ਸੂਈ ਨੂੰ ਤੇ ਦੁੱਧ ਚੌਦਾਂ ਕਿਲੋ ਤਿਆਰ ਆ ਹੁਣ।
ਹਾਂ ਬਈ, ਚੌਦਾਂ ਕਿਲੋ ਸੂਆ।
ਸੂਆ ਦੂਜਾ ਜੀ, ਛੇ ਦੰਦ ਦਾ ਕੱਟੀ।
ਠੀਕ ਆ ਦੋਸਤੋ, ਮੂੰਹੋਂ ਛਿੱਗੀ ਆ, ਦਸ ਦਿਨ ਸੂਈ ਨੂੰ ਹੋ ਗਏ, ਚੌਦਾਂ ਕਿਲੋ ਦੁੱਧ ਤਿਆਰ ਆ, ਕੱਦ ਕਾਠ ਪੂਰੇ ਫੁੱਲ ਵੱਡੇ ਦੀ ਆ। ਦੇਖ ਸਕਦੇ ਆ ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਵੇ ਆ। ਹਵਾਨਾ ਦੇਖ ਸਕਦੇ ਆ, ਠੋਸ ਪੂਰਾ ਹਵਾਨਾ ਦੋਸਤੋ, ਦੇਖ ਸਕਦੇ ਦੋਸਤੋ। ਵੀਡੀਓ ਜਰੂਰ ਸ਼ੇਅਰ ਕਰਿਓ। ਤੇ ਬਾਈ ਇਹਦਾ
ਤੇ ਫਿਰ ਉਹ ਕਾਹਤੋਂ ਲੈ ਗਿਆ? ਤੇ ਉਹ ਤੁਸੀਂ ਪੁੱਛੋ ਯਾਰ।
ਇਹਦਾ ਇਹਦਾ ਮੁੱਲ ਬਈ
ਇਹਦਾ ਮੁੱਲ ਇੱਕ ਲੱਖ ਅੱਸੀ ਹਜ਼ਾਰ ਰੁਪਏ ਕਰਦੇ।
ਵਿੱਚੋਂ ਮਾਨਤਾਨ ਹੋ ਜੂ।
ਮਾਨਤਾਨ ਸੱਤਰ ਦੀ ਯੈਸ ਨੋ।
ਫੋਨ ਨੰਬਰ ਦੱਸ ਦੇ ਬਈ।
ਸਤਾਨਵੇਂ ਅੱਠ ਤੇਰਾਂ ਅਠਵੰਜਾ ਦੋ ਸੌ ਪੈਂਤੀ, ਸਤਾਨਵੇਂ ਅੱਠ ਤੇਰਾਂ ਅਠਵੰਜਾ ਦੋ ਸੌ ਪੈਂਤੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ ਬਈ। ਦੋਸਤੋ ਇਹ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਕੁਛ ਹੋਰ ਪਸ਼ੂਆਂ ਦੀ ਜਾਣਕਾਰੀ।